ਆ ਚੋਰਨੀ ਆ ਚੋਰਨੀ ਆ ਗਿਆ, ਇਹ ਆ ਸੂਟ ਚੁੱਕਿਆ ਗਿਆ ਜੀ, ਆ ਗਿਆ ਜੀ। ਆ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਜੇ, ਆ ਵੇਖੋ ਬੀਬੀ ਜੀ ਨੇ ਕੇਸਕੀ ਬੰਨੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਈ ਜੇ। ਤੇ ਆ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ। ਮੈਨੂੰ ਨਾ ਆ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਂਦੀ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ, ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਣ ਡਈ ਹੈ, ਸਿੱਧਾ ਮੂੰਹ ਕਰ ਇੱਧਰ, ਫੋਟੋ ਮੈਂ ਕੱਪੜਾ ਲਵਾ ਕੇ ਫੋਟੋ ਕਰਾਵਾਂਗਾ ਜੀ, ਸਿੱਧਾ ਮੂੰਹ ਰੱਖ। ਲਈ ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ ਦਵਾਵਾਂ, ਇਹ ਲੋਕ ਮੇਰੇ ਨਾਲ ਠੱਗੀਆਂ ਮਾਰਨ ਆਏ। ਦੱਸੋ ਭੈਣਾ, ਦੱਸ ਇਹਦੇ ਬਾਰੇ ਬੋਲ, ਇਹਦੇ ਸੂਟਾਂ ਬਾਰੇ ਬੋਲ, ਕੀ ਕੀਤਾ ਆਪਾਂ ਬੋਲ। ਹਾਂਜੀ, ਅੱਛਾ ਜੀ, ਚੁੱਕੇ ਸੀ ਸੂਟ? ਹਾਂਜੀ। ਤੇ ਜੇ ਅੱਗੋਂ ਤੋਂ ਕਿਤੇ ਗਲਤੀ ਹੋਰ ਕੀਤੀ ਤੇ ਨਹੀਂ ਭੈਣੇ, ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਜੀ ਇੱਕ ਇਸੇ ਚੀਜ਼ ਦਾ ਹੀ। ਸੁਣ ਲੈ ਮੇਰੀ ਗੱਲ, ਕੋਰਟ 'ਚ ਕੇਸ ਚੱਲਣ ਡਿਆ, ਕੋਰਟ ਵੀ ਮੈਂ ਦੱਸ ਦਿੰਦਾ, ਤੁਸੀਂ ਤਰੀਕਾਂ ਵੀ ਭੁਗਤਣ ਡਏ ਹੋ। ਤੇ ਤੂੰ ਬੀਬੀ ਦੱਸ, ਅੰਮ੍ਰਿਤਧਾਰੀ ਹੋ ਕੇ ਤੂੰ ਕੀ ਕਹਿਣਾ ਚਾਹੁੰਦੀ ਹੈ? ਹੈਂ? ਨਹੀਂ, ਗੁਰੂ ਕਾ ਗੁਰੂ ਦਾ ਆਪਾਂ ਅੰਮ੍ਰਿਤ ਛਕਿਆ ਹੈ ਤੇ ਕੰਮ ਕੀ ਕਰਨੇ ਆਪਾਂ? ਲੱਖ ਲਾਹਨਤ ਤੁਹਾਡੇ ਇਹੋ ਜਿਹੇ ਜੰਮਣ ਤੇ, ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ ਤੇ ਇਹਦੇ ਨਾਲੋਂ ਚੰਗਾ। ਇਹ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਵੀ ਇਹ ਜਿਹੜੀ ਵੀਡੀਓ ਨਾ ਉਹਨਾਂ ਦੇ ਘਰ ਵਿੱਚ ਹੀ ਪਹੁੰਚ ਗਈ ਸੀ। ਜਿਨ੍ਹਾਂ ਨੇ ਸੂਟ ਚੋਰੀ ਕੀਤੇ ਉਹਨਾਂ ਦੇ ਆਪਣੇ ਮੁੰਡੇ ਨੇ ਹੀ ਰਾਤ ਵੀਡੀਓ ਵੇਖ ਲਈ। ਉਹਨੇ ਆਪਣੇ ਪਿਓ ਨੂੰ ਕਿਹਾ ਵੀ ਡੈਡੀ ਆ ਗਈ ਏ, ਆਹ ਤੇ ਮੰਮੀ ਤੇ ਭੂਆ ਸੂਟ ਚੋਰੀ ਕਰਨ ਡਏ ਆ।
ਮਜਬੂਰੀ ਕੀ ਸੀ, ਕੀ ਕਾਰਨ ਕੀ ਸੀ ਚੁੱਕਣ ਦਾ, ਤੇ ਜਾਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ ਨੇ?
ਕੋਈ ਮਜਬੂਰੀ ਨਹੀਂ, ਇਹ ਕਈ ਵਾਰ ਨਾ ਇਹ ਚੀਜ਼ਾਂ ਦਾ ਸ਼ੌਂਕ ਹੁੰਦਾ, ਇਹ ਸਮਝ ਲਓ ਵੀ ਪ੍ਰੋਫੈਸ਼ਨਲ ਬੀਬੀਆਂ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਦੁਕਾਨ ਕਿਹਦੀ ਹੈ। ਉਹਨਾਂ ਦੇ ਆਮ ਹੀ ਰੂਟੀਨ ਵਾਈਜ਼ ਜਿਵੇਂ ਉਹ ਤੁਹਾਨੂੰ ਦੱਸਿਆ ਨਾ ਵੀ ਕਦੀ ਕਿਤੋਂ ਮੁਰਗਾ ਬਣਾਉਣਾ, ਕਦੀ ਕਿਤੋਂ ਮੁਰਗਾ ਬਣਾਉਣਾ, ਕਦੀ ਕਿਤੋਂ ਮੁਰਗਾ ਬਣਾਉਣਾ, ਤੇ ਉਹਨਾਂ ਸਮਝਿਆ ਵੀ ਇਹ ਵੀ ਮੁਰਗਾ ਹੀ ਇਹਨੂੰ ਕਾਬੂ ਕਰ ਲਾਂਗੇ, ਪਰ ਇਹ ਨਹੀਂ ਪਤਾ ਵੀ ਇਹ ਵੱਢਣ ਵਾਲਾ ਮੁਰਗਾ।
ਅ, ਜਿਹੜਾ ਕਿ ਦਰਸ਼ਕਾਂ ਨੇ ਇੱਕ ਵਾਅਦਾ ਕੀਤਾ ਸੀ ਅਸੀਂ, ਅ, ਤੁਸੀਂ ਵੀ ਫੇਸਬੁੱਕ ਤੇ ਪਾ ਕੇ ਕਿ ਪੰਜ ਹਜ਼ਾਰ ਰੁਪਏ ਇਨਾਮ ਦਿੱਤਾ ਜਾਊਗਾ। ਚਲੋ ਜਦੋਂ ਮੀਡੀਆ ਆਇਆ ਤੁਸੀਂ ਅ, ਨਾਮ ਵਧਾ ਦਿੱਤਾ ਗਿਆ, ਦਸ ਹਜ਼ਾਰ ਰੁਪਏ ਇਨਾਮ ਕਰ ਦਿੱਤਾ ਗਿਆ, ਕਿਉਂਕਿ ਗੱਲ ਇੱਜ਼ਤ ਦੀ ਆ ਗਈ ਸੀ, ਗੱਲ ਅਣਖ ਦੀ ਆ ਗਈ ਸੀ। ਠੀਕ ਹੈ।
ਗਰੇਵਾਲ ਸਾਹਿਬ, ਇੱਕ ਆਪਾਂ ਨਾ ਵੀਡੀਓ ਦੇ ਵਿੱਚ ਜ਼ਬਾਨ ਕੀਤੀ ਸੀ ਵੀ ਜਿਹੜਾ ਬੰਦਾ ਸਾਨੂੰ ਇਸ ਬਾਰੇ ਇਤਲਾਹ ਦੇਗਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਨਾ ਤੇ ਉਹਦਾ ਮੈਂ ਫੇਸ ਦਿਖਾਵਾਂਗਾ ਤੇ ਨਾ ਮੈਂ ਉਹਦਾ ਨਾਮ ਦੱਸਾਂਗਾ।
ਹੂੰ ਬਿਲਕੁਲ,
ਤੇ ਜਿਹੜੀ ਜ਼ਬਾਨ ਕੀਤੀ ਉਹ ਜ਼ਬਾਨ ਤੇ ਮੈਂ ਖਰਾ ਉਤਰਨ ਲੱਗਾ। ਦੇਖ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਤੇ ਵੀਹ। ਦਸ ਹਜ਼ਾਰ ਰੁਪਏ ਦੀ ਗੱਲ ਕੀਤੀ ਆ, ਦਸ ਹਜ਼ਾਰ ਰੁਪਏ ਮੈਂ ਇਹ ਦਿੱਤਾ ਜੀ। ਦਸ ਹਜ਼ਾਰ ਆ ਗਿਆ ਜੀ, ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ R P D twenty four channel ਦੇ ਨਾਲ। ਪਿਛਲੀ ਦਿਨੀ ਆਰਪੀਡੀ ਚੈਨਲ ਤੇ ਇੱਕ ਵੀਡੀਓ ਦਿਖਾਈ ਗਈ ਸੀ ਭਾਟੀਆ ਕਲਾਥ ਹਾਊਸ ਦੀ, ਜਿੱਥੇ ਕਿ ਦੋ ਬੀਬੀਆਂ ਸੂਟ ਲੈਣ ਵਾਸਤੇ ਆਉਂਦੀਆਂ ਨੇ ਅਤੇ ਸੂਟ ਲੈਣ ਦੇ ਬਹਾਨੇ ਇੱਥੋਂ ਚੋਰੀ ਦਾ ਸੂਟ ਦੋ ਕਰਕੇ ਲੈ ਜਾਂਦੀਆਂ ਨੇ। ਉਸ ਤੋਂ ਬਾਅਦ ਭਾਟੀ ਸਾਹਿਬ ਨੇ ਵੀਡੀਓ ਆਪਣੀ ਫੇਸਬੁੱਕ ਪੇਜ ਤੇ ਪਾਈ ਅਤੇ ਇਨਾਮ ਪੰਜ ਹਜ਼ਾਰ ਰੁਪਏ ਰੱਖਿਆ ਗਿਆ, ਪਰ ਉਸ ਤੋਂ ਜਦੋਂ ਮੀਡੀਆ ਨੂੰ ਕੋ ਗਿਆ, ਉਹਨਾਂ ਨੇ ਪੰਜ ਦਾ ਦਸ ਹਜ਼ਾਰ ਕਰ ਦਿੱਤਾ ਗਿਆ। ਅੱਜ ਉਹ ਬੀਬੀਆਂ ਜਿਹੜੀਆਂ ਜਿਨ੍ਹਾਂ ਨੇ ਚੋਰੀ ਕੀਤੀ ਸੀ, ਉਹ ਇਹ ਵੀਡੀਓ ਇੰਨੀ ਕੁ ਵਾਇਰਲ ਹੋਈ, ਬੀਬੀਆਂ ਦੇ ਫੋਨ 'ਚ ਆ ਗਈ, ਉਹਨਾਂ ਦੇ ਘਰਦਿਆਂ ਨੇ ਵੇਖ ਲਈ ਤੇ ਬੀਬੀਆਂ ਅੱਜ ਮਾਫੀ ਮੰਗਣ ਵਾਸਤੇ ਆਈਆਂ ਨੇ। ਗੱਲਬਾਤ ਵੀ ਕਰਾਂਗੇ ਭਾਟੀ ਸਾਹਿਬ ਨਾਲ, ਪੁੱਛਾਂਗੇ ਸਾਰਾ ਕੀ ਸੀ ਮਾਮਲਾ। ਭਾਟੀ ਸਾਹਿਬ, ਕੀ ਫਾਇਦਾ ਹੋਇਆ ਸੋਸ਼ਲ ਮੀਡੀਆ ਵੀਡੀਓ ਪਾਉਣ ਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕੀ ਲੱਗਦਾ ਚੋਰਨੀਆਂ ਵਾਪਸ ਆ ਗਈਆਂ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਆ ਕੇ ਕਹਿੰਦੇ ਕੀ ਸੀ ਬੀਬੀਆਂ ਹੋ?
ਦੇਖੋ ਜੀ, ਪਹਿਲਾ ਨੰਬਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਇਲੈਕਟ੍ਰੋਨਿਕ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਇਹ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਵੀ ਇਹ ਜਿਹੜੀ ਵੀਡੀਓ ਨਾ ਉਹਨਾਂ ਦੇ ਘਰ ਵਿੱਚ ਹੀ ਪਹੁੰਚ ਗਈ ਸੀ। ਜਿਨ੍ਹਾਂ ਨੇ ਸੂਟ ਚੋਰੀ ਕੀਤੇ, ਉਹਨਾਂ ਦੇ ਆਪਣੇ ਮੁੰਡੇ ਨੇ ਹੀ ਰਾਤ ਵੀਡੀਓ ਵੇਖ ਲਈ। ਉਹਨੇ ਆਪਣੇ ਪਿਓ ਨੂੰ ਕਿਹਾ ਵੀ ਡੈਡੀ ਆ ਗਈ ਏ, ਆ ਤੇ ਮੰਮੀ ਤੇ ਭੂਆ ਸੂਟ ਚੋਰੀ ਕਰਨ ਡਏ ਆ। ਤੇ ਮੈਂ ਤੇ ਇਸ ਗੱਲੋਂ ਹੀ ਆਪਣੇ ਆਪ 'ਚ ਆਪਣੇ ਆਪ ਨੂੰ ਖੁਸ਼ਨੁਮਾ ਗਿਣਨਾ ਵੀ ਵੇਖੋ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਕਿੰਨੀ ਪਾਵਰ ਏ। ਤੁਸੀਂ ਵੀਡੀਓ ਜਿਹੜੀਆਂ YouTube ਤੇ ਪਾਈਆਂ, ਫੇਸਬੁੱਕ ਤੇ ਪਾਈਆਂ, ਦੇਖੋ ਅੱਜ ਕਿਤੇ ਨਾ ਕਿਤੇ ਤੇ ਉਹਦਾ ਅਸਰ ਹੋਇਆ, ਕਿਤੇ ਨਾ ਕਿਤੇ ਤੇ ਉਹ ਵੀਡੀਓ ਪਹੁੰਚੀ। ਜੇ ਵੀਡੀਓ ਨਾ ਪਹੁੰਚਦੀ ਤੇ ਆਪਾਂ ਕਿੱਥੋਂ ਪਹੁੰਚਣਾ ਸੀ?
ਪਰ ਕੀ ਲੱਗਦਾ ਨਹੀਂ ਭਾਟੀ ਸਾਹਿਬ, ਕੁਝ ਘੰਟਿਆਂ ਵਿੱਚ ਹੀ ਜਿਹੜੀ ਇਹ ਬਰਾਮਦਗੀ ਹੋ ਗਈ ਆ, ਵੀਡੀਓ ਇੰਨੀ ਕੁ ਅੱਗ ਵਾਂਗੂ ਫੈਲੀ, ਅਸੀਂ ਦੇਖਿਆ ਹਰ ਕਿਸੇ ਦੇ ਫੋਨ ਤੇ ਸੀ, ਹਰ ਕੋਈ ਇਸ ਨੂੰ ਦੇਖ ਰਿਹਾ ਸੀ ਤੇ ਵਾਚ ਵੀ ਕਰ ਰਿਹਾ ਸੀ ਵੀ ਇਹ ਬੀਬੀਆਂ ਦਾ ਪਤਾ ਲਾਇਆ ਜਾਵੇ, ਬੀਬੀਆਂ ਹੈ ਕੌਣ ਆ, ਵੀ ਸ਼ਾਇਦ ਕੋਈ ਗਰੋਹ ਨਾ ਹੋਵੇ, ਪਤਾ ਨਹੀਂ ਇਹ ਕਿੰਨੇ ਚਿਰ ਤੋਂ ਵਾਰਦਾਤਾਂ ਕਰਦੀਆਂ ਹੋਣ। ਕੀ ਲੱਗਦਾ ਉਹ ਬੀਬੀਆਂ ਦਾ ਆਈਆਂ ਜੋ ਤੁਹਾਡੇ ਕੋਲ, ਕੀ ਇਹ ਬੀਬੀਆਂ ਨੇ ਖੁਲਾਸਾ ਕੀਤਾ ਆਪਣੇ ਆਪ ਹੀ, ਮਜਬੂਰੀ ਕੀ ਸੀ, ਕੀ ਕਾਰਨ ਕੀ ਸੀ ਚੁੱਕਣ ਦਾ, ਤੇ ਜਾਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ ਨੇ?
ਕੋਈ ਮਜਬੂਰੀ ਨਹੀਂ। ਇਹ ਕਈ ਵਾਰ ਨਾ ਇਹ ਚੀਜ਼ਾਂ ਦਾ ਸ਼ੌਂਕ ਹੁੰਦਾ। ਇਹ ਸਮਝ ਲਓ ਵੀ ਪ੍ਰੋਫੈਸ਼ਨਲ ਬੀਬੀਆਂ, ਇਹ ਕੋਈ ਇਹ ਨਹੀਂ ਵੀ ਕੋਈ ਇਹ ਇਹ ਪਹਿਲੀ ਵਾਰੀ ਉਹਨਾਂ ਕੰਮ ਕੀਤਾ, ਇਹ ਪਹਿਲਾਂ ਵੀ ਬੜੇ ਉਹਨਾਂ ਕੰਮ ਕੀਤੇ ਹੋਏ ਨੇ। ਮੈਂ ਤੁਹਾਨੂੰ ਦੱਸਿਆ, ਕਮੈਂਟਾਂ ਵਿੱਚ ਵੀ ਲੋਕ ਮੈਨੂੰ ਕਹਿ ਰਹੇ ਨੇ ਵੀ ਸਾਡੀ ਦੁਕਾਨ ਤੋਂ ਵੀ ਇਹ ਬੀਬੀਆਂ ਸੂਟ ਚੁੱਕ ਕੇ ਲੈ ਗਈਆਂ। ਹੁਣ ਮੈਂ ਉਹ ਉਜਾਗਰ ਨਹੀਂ ਕਰਾਂਗਾ, ਨਹੀਂ ਤੇ ਕਿਉਂਕਿ ਗੱਲ ਹੋਰ ਵੱਧਦੀ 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 ਪਈ ਹੈ। ਮੈਂ ਇਸ ਕਰਕੇ ਉਹਨਾਂ ਪਹਿਲਾਂ ਆ ਕੇ ਇਸ ਚੀਜ਼ ਦੀ ਮਾਫੀ ਮੰਗੀ ਵੀ ਭਾਜੀ ਹੱਥ ਜੋੜ ਕੇ ਬੇਨਤੀ, ਸਾਨੂੰ ਇਸ ਤੋਂ ਅੱਗੇ ਜਿਹੜਾ ਨਾ ਕੁਛ ਕਰਿਓ।
ਮੈਨੂੰ ਸੋ ਭਾਟੀ ਸਾਹਿਬ, ਜਦੋਂ ਵੀਡੀਓ ਪੈਂਦੀ ਹੈ ਸੋਸ਼ਲ ਮੀਡੀਆ ਤੇ, ਉਸ ਤੋਂ ਬਾਅਦ ਫੋਨ ਕਿੰਨੇ ਕੁ ਆਏ ਲੋਕਾਂ ਦੇ? ਕਰਾਸ ਹੋਣ ਦਿੱਤਾ ਲੋਕਾਂ ਨੇ ਕਿ ਨਹੀਂ ਸੌਣ ਦਿੱਤਾ? ਕਿੰਨੇ ਕੁ ਵਜੇ ਫੋਨ ਆਏ? ਕੀ ਕੀ ਫੋਨ ਦੇ ਉੱਤੇ ਲੋਕਾਂ ਨੇ ਇਤਲਾਹ ਦਿੱਤੀ ਵੀ ਇਹ ਬੀਬੀਆਂ ਕਿਤੇ ਵੇਖੀਆਂ ਨੇ, ਕਿੱਥੋਂ ਦੀਆਂ ਨੇ? ਕਿੰਨੇ ਕੁ ਫੋਨ ਆ ਗਏ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਦੇਖੋ, ਮੈਨੂੰ ਜਿਹੜੇ ਏਸੀ ਦੇ ਤੇ ਫੋਨ ਆਣੇ ਹੀ ਆਣੇ, ਮੇਰੇ ਆਪਣੇ ਰਿਸ਼ਤੇਦਾਰਾਂ ਨੇ ਬਹੁਤ ਫੋਨ ਕੀਤੇ ਆ, ਮੇਰੇ ਜਿਹੜੇ ਨੌ ਨੇ, ਮੇਰੇ ਸੱਜਣ ਨੇ, ਮੇਰੇ ਮਿੱਤਰ ਨੇ, ਉਹਨਾਂ ਨੇ ਬਹੁਤ ਫੋਨ ਕੀਤੇ ਆ। ਬਟ ਇੱਕ ਆਪਾਂ ਨਾ ਲਾਈਨ ਜਿਹੜੀ ਪਾਤੀ ਸੀ ਨਾ, ਤੁਸੀਂ ਜਿਹੜੀ ਗੱਲ ਕਹੀ ਸੀ ਪੰਜ ਹਜ਼ਾਰ ਵਾਲੀ, ਤੇ ਮੈਂ ਕਹਤਾ ਸੀ ਨਹੀਂ ਅੱਜ ਦਸ ਹਜ਼ਾਰ ਰੁਪਈਆ, ਉਸ ਚੀਜ਼ ਨੇ ਵੀ ਸਾਨੂੰ ਕਿਤੇ ਨਾ ਕਿਤੇ ਕੁਝ ਫਾਇਦਾ ਦਿੱਤਾ।
ਬਿਲਕੁਲ,
ਦੇਖੋ, ਕਈ ਵਾਰ ਪਤਾ ਕੀ ਹੁੰਦਾ, ਵੀਡੀਓ ਤੇ ਲੋਕ ਵੇਖ ਲੈਂਦੇ ਆ, ਪਰ ਕਹਿੰਦੇ ਯਾਰ ਛੱਡ ਪਰੇ, ਕੀ ਕਰਨਾ ਆਪਾਂ ਆਪਾਂ ਪੰਗੇ ਚੁੱਕ ਕਿਉਂ ਲਈਏ। ਉਹ ਜਿਹੜਾ ਵਿੱਚ ਥੋੜ੍ਹਾ ਇਨਾਮ ਦਾ ਵੀ ਹਵਾਲਾ ਸੀ ਨਾ, ਉਸ ਚੀਜ਼ ਦਾ ਵੀ ਪਲੱਸ ਪੁਆਇੰਟ ਸਾਨੂੰ ਮਿਲਿਆ। ਉਸ ਚੀਜ਼ ਕਰਕੇ ਵੀ ਲੋਕਾਂ ਨੇ ਨੰਬਰ ਵੇਖ ਵੇਖ ਕੇ ਨਾ ਮੇਰਾ ਤੇ ਫੋਨ ਕੀਤੇ ਮੈਨੂੰ ਵੀ ਭਾਜੀ ਹਾਂਜੀ ਦੱਸੋ ਆ ਰਹੇ ਹੋ, ਤੁਹਾਨੂੰ ਦੱਸੀਏ ਘਰ। ਇਸ ਚੀਜ਼ ਦਾ ਵੀ ਸਾਨੂੰ ਬੈਨੀਫਿਟ ਮਿਲਿਆ। ਧੰਨਵਾਦ ਤੁਹਾਨੂੰ ਕਹਿੰਦੇ ਡਿਆ ਪੱਤਰਕਾਰ ਵੀਰਾਂ, ਬਹੁਤ ਬਹੁਤ ਧੰਨਵਾਦ। ਪਰ ਜਿਹੜੀ ਇੱਕ ਲਾਈਨ ਪੈਸਿਆਂ ਦੇ ਥੱਲੇ ਪੈ ਗਈ, ਉਹਨਾਂ ਨੂੰ ਪਤਾ ਸੀ ਵੀ ਚਾਰ ਹਜ਼ਾਰ ਦੇ ਸੂਟ ਦਸ ਹਜ਼ਾਰ ਰੁਪਇਆ ਇਨਾਮ ਹੈ ਤੇ ਆਪਾਂ ਦੱਸੀਏ।
ਪਰ ਕੀ ਲੱਗਦਾ ਨਹੀਂ, ਪਰ ਇੱਜ਼ਤ ਹੀ ਬਣ ਗਈ ਸੀ ਭਾਟੀਆ ਸਾਹਿਬ ਦੀ ਵੀ ਸੂਟਾਂ ਦੀ ਕੋਈ ਪਰਵਾਹ ਨਹੀਂ ਆ, ਭਾਵੇਂ ਉਹ ਦੋ ਢਾਈ ਹਜ਼ਾਰ ਦੇ, ਤਿੰਨ ਹਜ਼ਾਰ ਦੇ ਆ, ਪਰ ਇਹ ਬੀਬੀਆਂ ਭਾਟੀਆ ਸਾਹਿਬ ਨੂੰ ਚੂਨਾ ਲਾ ਗਈਆਂ ਨੇ। ਗੱਲ ਇੱਜ਼ਤ ਦੀ ਆ ਗਈ ਸੀ। ਕੀ ਲੱਗਦਾ ਇਹ ਗੱਲ ਬਿਲਕੁਲ ਸੱਚ ਹੈ?
ਦੇਖੋ, ਇਸੇ ਚੀਜ਼ ਨੂੰ ਤੇ ਲੈ ਕੇ ਮੈਂ ਚੱਲਿਆ ਹਾਂ। ਬੰਦੇ ਨੂੰ ਸਾਰੀ ਉਮਰ ਲੱਗ ਜਾਂਦੀ ਇੱਜ਼ਤ ਬਣਾਉਣ ਲੱਗਿਆ,
ਬਿਲਕੁਲ
ਤੇ ਮੇਰੀ ਸਿਰਫ ਇੱਜ਼ਤ ਦਾ ਸਵਾਲ ਸੀ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਉਹ ਲੋਕੀ ਮੈਨੂੰ ਕਮੈਂਟ ਕੀ ਕਰਦੇ ਸੀ, ਉਹ ਭਾਟੀਆ ਦਾ ਤੁਹਾਡੀ ਦੁਕਾਨ ਤੋਂ ਸੂਟ ਚੋਰੀ।
ਬਿਲਕੁਲ।
ਉਹ ਮੈਨੂੰ ਉਹ ਚੀਜ਼ ਜਿਹੜੀ ਨਾ, ਉਹ ਭਾਵੇਂ ਚਲੋ ਵੈਸੇ ਕਹਿ ਰਹੇ ਸੀ, ਮੇਰੇ ਨਾਲ ਦੁੱਖ ਵੰਡਾਉਂਦੇ ਸੀ, ਪਰ ਮੈਨੂੰ ਕਿਤੇ ਨਾ ਕਿਤੇ ਗੱਲ ਉਹ ਥੋੜ੍ਹੀ ਬਹੁਤੀ ਪਿੰਚ ਕਰਦੀ ਵੀ ਯਾਰ ਇੱਕ ਮੋਤਬਰ ਦੇ ਨਾਲ ਇਹ ਕੁਝ ਹੋ ਗਿਆ ਤੇ ਸਿਵਲ ਬੰਦਿਆਂ ਨਾਲ ਕੀ ਹੁੰਦਾ ਹੈਗਾ, ਮਾੜੇ ਬੰਦਿਆਂ ਨਾਲ ਕੀ ਹੁੰਦਾ ਹੈਗਾ। ਚਲੋ ਹੁਣ ਇਲੈਕਟ੍ਰੋਨਿਕ ਮੀਡੀਆ ਆ ਗਿਆ, ਭਰਾ ਕਰਕੇ ਚਾਰ ਭਰਾ ਤੁਸੀਂ ਜਾਣਦੇ ਸੀ। ਕਈ ਵਾਰੀ ਇਹੋ ਜਿਹਾ ਸਿਸਟਮ ਹੁੰਦਾ ਵੀ ਕਈਆਂ ਬੰਦਿਆਂ ਕੋਲ ਮੋਬਾਈਲ ਹੀ ਬਟਨ ਵਾਲੇ ਵਿਚਾਰਿਆਂ ਕੋਲ, ਉਹਨਾਂ ਨੇ ਨਾ ਵੀਡੀਓ ਪਾਣੀ ਸੀ, ਨਾ ਤੁਹਾਡੇ ਤੱਕ ਅਪਰੋਚ ਹੋਣੀ ਸੀ, ਨਾ ਤੁਹਾਨੂੰ ਕਾਲ ਕਰਨੀ ਸੀ, ਨਾ ਇਲੈਕਟ੍ਰੋਨਿਕ ਮੀਡੀਆ ਆਉਣਾ ਸੀ ਤੇ ਨਾ ਆਪਾਂ ਇੱਥੋਂ ਤੱਕ ਪਹੁੰਚਣਾ ਸੀ, ਹਨਾ। ਤੇ ਮੈਂ ਇਸ ਕਰਕੇ ਆਪਣੀ ਇਹ ਇੱਜ਼ਤ ਇਹਨੂੰ ਬਰਕਰਾਰ ਰੱਖਣ ਲਈ ਨਾ, ਸਮਝ ਲਓ ਵੀ ਆਪਣੀ ਠੁੱਕ ਬਣਾਉਣ ਲਈ ਇਹ ਜਿਹੜੀ ਵੀਡੀਓ ਪਾਤੀ, ਉਸ ਤੋਂ ਬਾਅਦ ਜਿਹੜੀ ਮਾਫੀ ਮੰਗੇ, ਇੱਕ ਗੱਲ ਮੈਂ ਕਹਿ ਦਿੰਦਾ ਇਹ ਤੁਹਾਨੂੰ ਬੜੇ ਠੋਕ ਵਜਾ ਕੇ ਗੱਲ ਕਹਿਣਾ, ਪ੍ਰੋਫੈਸ਼ਨਲ ਚੋਰ ਇੰਦਰਾ ਕਲੋਨੀ ਤੋਂ ਅੰਦਰ ਵੜਨ ਲੱਗਿਆ ਸੋਚਿਆ ਕਰੇਗਾ ਵੀ ਯਾਰ ਇਹ ਤੇ ਪੁਲਿਸ ਨਾਲੋਂ ਵੀ ਜਲਦੀ ਕੰਮ ਟਰੇਸ ਕਰ ਲਿਆ ਇਹਨਾਂ।
ਬਿਲਕੁਲ।
ਇਸ ਕਰਕੇ ਜੇ ਲੰਘਣਾ ਨਾ ਤੇ ਸਤਾਈ ਫੁੱਟ ਤੇ ਨਹੀਂ ਲੰਘ ਜਾਓ ਜਾਂ ਤੁੰਗਾ ਤੇ ਨਹੀਂ ਲੰਘ ਜਾਓ, ਭਾਟੀਏ ਦੇ ਬੂਹੇ ਦੇ ਅੱਗੋਂ ਨਾ ਲੰਘਿਓ।
ਕੀ ਲੱਗਦਾ ਖਾਸ ਕੇ ਜਿਹੜੇ ਚੋਰਨੀਆਂ ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਵੀ ਇਹ ਚੀਜ਼ ਦਾ ਸਜ਼ਾ ਮਿਲ ਗਈ ਹੈ ਵੀ ਭਾਈ ਸੋਚ ਸਮਝ ਕੇ ਚੋਰੀ ਕਰਨੀ ਆ, ਹਰ ਕਿਸੇ ਦੁਕਾਨ 'ਚ ਨਹੀਂ ਵੜਨਾ। ਮੈਨੂੰ ਲੱਗਦਾ ਸ਼ਾਇਦ ਤੋਬਾ ਵੀ ਕਰ ਗਈਆਂ ਹੋਣਗੀਆਂ ਚੀਜ਼ ਨੂੰ ਲੈ ਕੇ ਵੀ ਗਾਂਹ ਇਹ ਕੰਮ ਕਰਨਗੀਆਂ ਜਾਂ ਨਹੀਂ ਕਰਨਗੀਆਂ ਚੀਜ਼ ਨੂੰ ਲੈ ਕੇ।
ਦਰਅਸਲ ਨਾ ਉਹ ਭੁਲੇਖੇ 'ਚ ਆ ਗਈਆਂ, ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਮੋਤਬਰ ਦੀ ਦੁਕਾਨ ਹੈ। ਉਹ ਤੇ ਅਨਨੋਨ ਇਲਾਕਾ ਸਮਝ ਕੇ, ਜਿਵੇਂ ਤੁਹਾਨੂੰ ਦੱਸਿਆ ਵੀ ਦਸ ਬਾਰਾਂ ਕਿਲੋਮੀਟਰ ਦੂਰੋਂ ਆਈਆਂ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਦੁਕਾਨ ਕਿਹਦੀ ਹੈ। ਉਹਨਾਂ ਦੇ ਆਮ ਹੀ ਰੂਟੀਨ ਵਾਈਜ਼, ਜਿਵੇਂ ਉਹ ਤੁਹਾਨੂੰ ਦੱਸਿਆ ਨਾ ਵੀ ਕਦੀ ਕਿਤੋਂ ਮੁਰਗਾ ਬਣਾਉਣਾ, ਕਦੀ ਕਿਤੋਂ ਮੁਰਗਾ ਬਣਾਉਣਾ, ਕਦੀ ਕਿਤੋਂ ਮੁਰਗਾ ਬਣਾਉਣਾ, ਤੇ ਉਹਨਾਂ ਸਮਝਿਆ ਵੀ ਇਹ ਵੀ ਮੁਰਗਾ ਹੀ, ਇਹਨੂੰ ਕਾਬੂ ਕਰ ਲਾਂਗੇ। ਪਰ ਇਹ ਨਹੀਂ ਪਤਾ ਵੀ ਇਹ ਵੱਢਣ ਵਾਲਾ ਮੁਰਗਾ, ਇਹ ਆਪ ਅੱਗੋਂ ਪੈ ਜਾਂਦਾ। ਇਹ ਇਸ ਚੀਜ਼ ਦਾ ਮੈਨੂੰ ਫਾਇਦਾ ਆਇਆ ਵੀ ਚਲੋ ਇਲੈਕਟ੍ਰੋਨਿਕ ਮੀਡੀਆ ਦੇ ਥਰੂ ਨਿਕਲੇ ਆ ਤੇ ਆਪਾਂ ਉਹਨਾਂ ਤੱਕ ਪਹੁੰਚ ਗਏ ਆ। ਆਪਾਂ ਕੀ ਪਹੁੰਚਣਾ, ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਦੱਸਤਾ। ਇਹ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਦਾ ਇਹ ਫਾਇਦਾ ਹੈ ਵੀ ਜਨਾਨੀ ਰਾਤ ਹੀ ਘਰੋਂ ਭੱਜ ਗਈ, ਆਪਣੀ ਵੀਡੀਓ ਵੇਖ ਕੇ ਘਰੋਂ ਭੱਜ ਗਈ ਵੀ ਮੈਨੂੰ ਕਿਤੇ ਨਾ ਕਿਤੇ ਪੁਲਿਸ ਨੇ ਆ ਕੇ ਟਰੇਸ ਕਰ ਲੈਣਾ।
ਵਾਹ ਵਾਹ। ਪਰ ਅਸੀਂ ਦੇਖਿਆ ਭਾਟੀ ਸਾਹਿਬ, ਜਿਹੜੇ ਸੂਟ ਬੀਬੀਆਂ ਲੈ ਗਈਆਂ ਸੀ, ਉਹ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਕਿ ਸੂਟ ਜ਼ਰੂਰ ਦਿਖਾ ਦਿਓ, ਕਿਉਂਕਿ ਗੱਲ ਸੂਟਾਂ ਦੀ ਨਹੀਂ ਸੀ, ਗੱਲ ਇੱਜ਼ਤ ਦੀ ਸੀ। ਮੋਹਤਬਾਰ ਨੇ ਲੋਕ ਇੱਜ਼ਤ ਮਾਣ ਕਰਦੇ ਨੇ, ਰਿਸਪੈਕਟ ਕਰਦੇ ਨੇ। ਜਦੋਂ ਮੋਹਤਬਾਰਾਂ ਦੀ ਦੁਕਾਨਾਂ ਤੋਂ ਇਸ ਤਰ੍ਹਾਂ ਕੰਮ ਹੋ ਜਾਣ, ਫਿਰ ਆਮ ਬੰਦੇ ਦਾ ਕੀ ਗੱਲ ਹੋਊਗੀ? ਤੁਸੀਂ ਦੇਖਿਆ ਭਾਟੀ ਸਾਹਿਬ ਨੇ ਸੂਟ ਵੀ ਦਿਖਾ ਰਹੇ ਨੇ। ਇਹ ਸੂਟ ਸੀ, ਤੁਸੀਂ ਦੇਖ ਸਕਦੇ ਹੋ, ਇਹ ਉਹ ਸੂਟ ਸੀ ਜਿਹੜੇ ਬੀਬੀਆਂ ਵੱਲੋਂ ਚੁੱਕੇ ਗਏ ਸੀ। ਤੇ ਮੈਨੂੰ ਲੱਗਦਾ ਭਾਟੀ ਸਾਹਿਬ ਸੂਟ ਤਿੰਨ ਸੀ ਲੱਗਦਾ ਵੀਡੀਓ 'ਚ, ਇਹ 'ਚ ਦੋ ਦਿਖਾਏ ਗਏ ਨੇ, ਬਾਕੀ ਇੱਕ ਸੂਟ ਕਿੱਥੇ ਗਿਆ ਹੈ?
ਉਹ ਜਦੋਂ ਕਹਿੰਦੇ ਵੀ ਆਪਾਂ ਚੁੱਕੇ ਦੋ, ਇਹ ਖੜੇ ਵੈਸੇ ਤਿੰਨ ਨੇ, ਵੀਡੀਓ ਵਿੱਚ ਹੀ ਤਿੰਨ ਆਇਆ ਹੈ, ਪਰ ਜਦੋਂ ਉਹ ਕਹਿੰਦੇ ਵੀ ਦੋ ਤੇ ਮੈਨੂੰ ਇਹ ਵੀ ਚੱਲ ਯਾਰ ਵਾਪਸ ਤੇ ਆਈਆਂ।
ਬਿਲਕੁਲ।
ਵੇਖੋ ਚੋਰੀ ਵੀ ਕੀਤੀ ਤੇ ਇੱਕੋ ਰੰਗ ਦੀ ਕੀਤੀ ਵੀ ਨਨਾਣ ਭਰਜਾਈ ਇਹ ਨਾ ਕਵੇ ਤੇਰਾ ਮਹਿੰਗਾ ਤੇ ਤੇਰਾ ਸਸਤਾ, ਤੇ ਉਹਨਾਂ ਨੇ ਵੰਡ ਲਏ ਜਾ ਕੇ। ਇਹ ਹੁਣ ਘਰੋਂ ਅੱਡੋ ਅੱਡ ਆਪਣੇ ਘਰਾਂ ਚੋਂ ਇਕੱਠੇ ਕਰਕੇ ਲਿਆਈਆਂ ਸੂਟ। ਵੇਖੋ ਕੰਮ ਕੀ ਹੈ, ਸੂਟ ਤੂੰ ਖੜਨਾ ਇੱਕ ਲੈ ਜਾ, ਦੋ ਲੈ ਜਾ, ਤਿੰਨ ਲੈ ਗਈਆਂ, ਡਿਵਾਈਡੇਸ਼ਨ ਕੀ ਪਤਾ ਤੀਜਾ ਵੀ ਇਹਨਾਂ ਨਾਲ ਕੋਈ ਹੋਵੇ ਮਗਰ।
ਪਰ ਭਾਟੀ ਸਾਹਿਬ, ਜਿਹੜਾ ਉਹਨਾਂ ਗੱਲ ਕੀਤੀ ਸੀ, ਰੱਖੜੀ ਦੀ ਗੱਲ ਕੀਤੀ ਸੀ, ਮੈਨੂੰ ਲੱਗਦਾ ਕੁੜੀ ਨੂੰ ਨਹੀਂ ਸੂਟ ਦੇਣਾ ਸੀ, ਸੂਟ ਨਨਾਣ ਨੂੰ ਦੇਣਾ ਸੀ। ਮੇਰੇ ਖਿਆਲ ਨਾਲ ਨਨਾਣ ਨੇ ਭਰਜਾਈ ਨੂੰ ਸੂਟ ਦਿੱਤਾ, ਭਰਜਾਈ ਨੇ ਨਨਾਣ ਨੂੰ ਸੂਟ ਦਿੱਤਾ, ਐਦਾਂ ਲੱਗਦਾ ਹੋ ਗਿਆ ਫੇਰ ਪਤਾ
ਕੀ ਕਰੀਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੇ ਤੁਹਾਡਾ ਜਿੰਨਾ ਕਹਿੰਦੇ ਹੋ ਧੰਨਵਾਦ ਕਰਾਂ ਓਨਾ ਹੀ ਥੋੜਾ। ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਇੰਨਾ ਸੋਹਣਾ ਕੰਮ ਕੀਤਾ, ਇੰਨਾ ਵਧੀਆ ਕੰਮ ਕੀਤਾ। ਮੈਂ ਜਿੰਨੀ ਤੁਹਾਡੇ ਚੈਨਲਾਂ ਦੀ, ਜਿੰਨੀ ਮੀਡੀਆ ਦੀ ਪ੍ਰਸ਼ੰਸਾ ਕਰਾਂ ਓਨੀ ਥੋੜੀ ਹੈ। ਜਿੰਨਾ ਧੰਨਵਾਦ ਮੈਂ ਲੋਕਾਂ ਦਾ ਕਰਾਂ ਓਨਾ ਥੋੜਾ, ਜਿੰਨਾ ਧੰਨਵਾਦ ਮੈਂ ਪੁਲਿਸ ਦਾ ਕਰਾਂ ਓਨਾ ਥੋੜਾ।
ਲੋਕਾਂ ਦਾ
ਬਹੁਤ ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ, ਤੁਹਾਡੀ ਮਿਹਨਤ ਸਦਕਾ ਮੇਰੇ ਜਿਹੜੇ ਜਿਹੜੇ ਸੂਟ ਇਹ ਲੱਭ ਗਏ ਤੇ ਮੇਰੀ ਜਿਹੜੀ ਇੱਜ਼ਤ ਜਿਹੜੀ ਉਹ ਬਰਕਰਾਰ ਰਹੀ ਹੈ।
ਲੱਗਦਾ ਨਹੀਂ ਗੁਰੂ ਸਾਹਿਬ ਨੇ ਤੁਹਾਡੀ ਇੱਜ਼ਤ ਰੱਖ ਲਈ, ਮੈਂ ਖਾਸ ਕਰਕੇ ਕਿਉਂਕਿ ਗੁਰੂ ਸਾਹਿਬ ਹਮੇਸ਼ਾ ਆਪਣੇ ਸੱਚੇ ਭਗਤ ਦੀ, ਸੱਚੇ ਇਨਸਾਨ ਦੀ ਇੱਜ਼ਤ ਬਹੁਤ ਰੱਖਦੇ ਨੇ। ਅਸੀਂ ਦੇਖਿਆ ਤੁਸੀਂ ਰੱਬ ਨੂੰ ਮੰਨਣ ਵਾਲੇ ਹੋ, ਸ਼੍ਰੀ ਗੁਰੂ ਰਾਮਦਾਸ ਨਗਰੀ ਰਹਿੰਦੇ ਹੋ, ਗੁਰੂ ਰਾਮਦਾਸ ਦਰ 'ਤੇ ਵੀ ਜਾਂਦੇ ਹੋ। ਮੈਨੂੰ ਲੱਗਦਾ ਵੀ ਰੱਬ ਨੇ ਦੇਖਿਆ ਵੀ ਸਾਡੇ ਇਸ ਬੰਦੇ ਦੀ ਨਾਲ ਧੱਕਾ ਹੋ ਗਿਆ। ਵੇਖੋ, ਜਿਹੜਾ ਬੰਦਾ ਮਿਹਨਤ ਕਰਦਾ ਹੋਵੇ, ਇਮਾਨਦਾਰੀ ਰੋਟੀ ਖਾਂਦਾ ਹੋਵੇ, ਇਸ ਤਰ੍ਹਾਂ ਧੱਕਾ ਹੋ ਜਾਏ ਨਾ ਤਾਂ ਬੰਦੇ ਨੂੰ ਬਰਦਾਸ਼ਤ ਵੀ ਨਹੀਂ ਹੁੰਦਾ। ਕੀ ਲੱਗਦਾ ਸੱਚੇ ਪਾਤਸ਼ਾਹ ਨੇ ਤੁਹਾਡੇ ਮੂੰਹ ਚੋਂ ਜਿਹੜੀਆਂ ਗੱਲਾਂ ਨਿਕਲੀਆਂ ਉਹ ਸੱਚ ਹੋ ਗਈਆਂ। ਤੇ ਅੱਜ ਮੈਂ ਪਹਿਲੀ ਵਾਰ ਦੇਖਿਆ ਵੀ ਜਿਹੜੀਆਂ ਬੀਬੀਆਂ ਚੋਰਨੀਆਂ, ਮੈਂ ਕਹਿ ਸਕਦਾ ਜਿਹੜੀਆਂ ਚੋਰ ਕਰਕੇ ਚੋਰੀ ਕਰਕੇ ਵਾਪਸ ਹੋਣਾ ਬੜੀ ਵੱਡੀ ਗੱਲ ਹੈ ਭਾਟੀ ਸਾਹਿਬ, ਨਹੀਂ ਤਾਂ ਅੱਜ ਤੱਕ ਕੋਈ ਵਾਪਸ ਨਹੀਂ ਆਇਆ ਤੱਕ।
ਦੇਖੋ ਮੈਂ ਜਿੰਨੀ ਉਸਤਤ ਕਰਾਂ ਉਸ ਮਾਲਕ ਦੀ ਨਾ ਓਨੀ ਥੋੜੀ ਹੈ। ਅੱਜ ਜੇ ਭਾਟੀਆ ਸਾਹ ਵੀ ਲੈ ਰਿਹਾ ਨਾ ਤੇ ਉਸ ਅਕਾਲ ਪੁਰਖ ਦੀ ਬਦੌਲਤ ਲੈ ਰਿਹਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ, ਮੈਂ ਜਦੋਂ ਮੇਰੇ ਸੂਟ ਚੋਰੀ ਹੋ ਗਏ ਆ, ਮੇਰੇ ਦਿਮਾਗ 'ਚ ਇੱਕੋ ਗੱਲ ਆ ਗਈ ਸੀ ਵੀ ਬੰਟੀ ਸ਼ਾਹ ਸੂਟ ਵਾਪਸ ਆਣੇ ਆ, ਵਾਪਸ ਆਣੇ ਆ, ਤੇ ਕਿੱਦਾਂ ਆਣੇ ਇਹ ਮੈਨੂੰ ਨਹੀਂ ਪਤਾ, ਪਰ ਗੁਰੂ ਮਹਾਰਾਜ ਨੇ ਮੇਰੀ ਇੱਜ਼ਤ ਰੱਖ ਲਈ, ਸੂਟ ਮੇਰੇ ਵਾਪਸ ਆ ਗਏ ਆ।
ਠੀਕ ਹੈ, ਲਾਸਟ ਸਵਾਲ ਮੇਰਾ ਜੀ, ਮੈਨੂੰ ਇਸੇ ਵੀ ਪਹਿਰਾਵਾ ਅਸੀਂ ਦੇਖਿਆ ਬੀਬੀਆਂ ਜਦੋਂ ਪਹਿਲੇ ਦਿਨ ਆਈਆਂ ਇਸ ਵੀਡੀਓ 'ਚ ਬੜੇ ਮਹਿੰਗੇ ਸੂਟ ਪਾਏ ਸੀ ਉਹਨਾਂ ਨੇ, ਐਂ ਲੱਗਦਾ ਸੀ ਜਿਵੇਂ ਕਿਸੇ ਵੱਡੇ ਘਰਾਣਾ ਦੀਆਂ, ਜਿਵੇਂ ਲੱਗਦਾ ਕਿਸੇ ਵੱਡੀ ਗੱਡੀ 'ਚੋਂ ਬਾਹਰ ਨਿਕਲ ਕੇ ਆਈਆਂ ਨੇ। ਮੈਨੂੰ ਦੱਸੋ ਵੀ ਅੱਜ ਪਹਿਰਾਵਾ ਬੜਾ ਚੇਂਜ, ਫਰਕ ਪੈ ਗਿਆ, ਅੱਜ ਪਜਾਮਾ ਟੀ-ਸ਼ਰਟ ਪਾ ਕੇ ਆ ਗਿਆ, ਅੱਜ ਪਹਿਰਾਵਾ ਕਿੱਥੇ ਗਿਆ, ਅੱਜ ਮਹਿੰਗੇ ਸੂਟ ਕਿੱਥੇ ਗਏ ਉਹ ਜਿਹੜੇ?
ਕੀ ਕਹਾਂ ਹੁਣ ਤੁਹਾਨੂੰ ਹਰਜੀਤ ਜੀ, ਉਦੋਂ ਉਹ ਦਿਹਾੜੀ ਪਾਣ ਆਈਆਂ ਸੀ ਤੇ ਅੱਜ ਜਿਹੜੇ ਸੂਟ ਚੁੱਕੇ ਉਹ ਵਾਪਸ ਕਰਨ ਆਈਆਂ ਸੀ। ਸੂਟ ਚੁੱਕਣ 'ਚ ਤੇ ਵਾਪਸ ਦੇਣ 'ਚ ਬੜਾ ਫਰਕ ਹੁੰਦਾ। ਇਹ ਉਦੋਂ ਉਹ ਆਪਣੀ ਲੁੱਕ ਬਣਾ ਕੇ ਆਈਆਂ ਸੀ ਵੀ ਆਪਾਂ ਚੰਗੇ ਭਲੇ ਖਾਨਦਾਨ ਦੀਆਂ ਜਨਾਨੀਆਂ ਵਾਂ ਤੇ ਸਾਨੂੰ ਚੰਗੇ ਸੂਟ ਦਿਖਾਏਗਾ ਦੁਕਾਨਦਾਰ, ਕਿਉਂਕਿ ਲੁੱਕ ਵੇਖ ਕੇ ਬੰਦਾ ਕੱਪੜਾ ਦਿਖਾਉਂਦਾ, ਤੇ ਮੈਂ ਚੰਗੇ ਸੂਟ ਉਹਨਾਂ ਦੀ ਲੁੱਕ ਵੇਖ ਕੇ ਦਿਖਾਤੇ ਆ। ਅੱਜ ਉਹ ਸੂਟ ਵਾਪਸ ਕਰਨ ਆਈਆਂ। ਅੱਜ ਉਹਨਾਂ ਨੂੰ ਇਹ ਪਤਾ ਸੀ ਵੀ ਕੋਈ ਪਤਾ ਨਹੀਂ ਉੱਥੇ ਥੱਪੜ ਵੱਜਣੇ ਸ਼ੁਰੂ ਹੋਏ ਨਾ, ਕੋਈ ਪਤਾ ਨਹੀਂ ਉੱਥੇ ਪਰਚਾ ਦਰਜ ਹੋ ਜੇ, ਇਸ ਕਰਕੇ ਉਹ ਆਪਣਾ ਜਿਹੜਾ ਨਾ ਉਹ ਕਵਰ ਅਪ ਕਰਕੇ ਆਏ, ਟੀ-ਸ਼ਰਟ ਪਜਾਮੇ ਪਾ ਕੇ ਆਏ ਵੀ ਆਪਾਂ ਗਰੀਬ ਘਰਾਂ ਦੀ ਹੈਗੀਆਂ ਵਾਂ। ਉਹ ਦੱਸਣ ਆਈਆਂ ਸੀ ਅੱਜ ਆਪਣਾ ਆਪ।
ਠੀਕ ਹੈ, ਪਰ ਸਰ ਲਾਸਟ ਸਵਾਲ ਮੇਰਾ ਜੀ, ਅ, ਜਿਹੜਾ ਕਿ ਦਰਸ਼ਕਾਂ ਨੇ ਇੱਕ ਵਾਅਦਾ ਕੀਤਾ ਸੀ ਅਸੀਂ, ਅ, ਤੁਸੀਂ ਵੀ ਫੇਸਬੁੱਕ ਤੇ ਪਾ ਕੇ ਕਿ ਪੰਜ ਹਜ਼ਾਰ ਰੁਪਏ ਇਨਾਮ ਦਿੱਤਾ ਜਾਊਗਾ। ਚਲੋ ਜਦੋਂ ਮੀਡੀਆ ਆਇਆ ਤੁਸੀਂ ਅ, ਨਾਮ ਵਧਾ ਦਿੱਤਾ ਗਿਆ, ਦਸ ਹਜ਼ਾਰ ਰੁਪਏ ਇਨਾਮ ਕਰ ਦਿੱਤਾ ਗਿਆ, ਕਿਉਂਕਿ ਗੱਲ ਇੱਜ਼ਤ ਦੀ ਆ ਗਈ ਸੀ, ਗੱਲ ਅਣਖ ਦੀ ਆ ਗਈ ਸੀ। ਠੀਕ ਹੈ, ਉਹ ਵਾਅਦਾ ਜਿਹੜਾ ਵਾ ਉਹ ਕਿੰਨਾ ਕੁ ਨਿਭਾਇਆ ਗਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅ, ਜਿਹੜਾ ਵੀਰ ਨੇ ਦੱਸਿਆ ਗਿਆ, ਫੋਨ ਕਿੰਨੇ ਕੁ ਆਏ? ਸਭ ਤੋਂ ਪਹਿਲਾਂ ਕਿਸ ਵੀਰ ਦਾ ਫੋਨ ਆਇਆ? ਮਾਤਾ ਦੇ ਫੋਨ ਆਇਆ ਸ਼ਾਇਦ ਲੱਗਾ ਨੂੰ ਪਤਾ। ਅ, ਸਭ ਤੋਂ ਪਹਿਲਾਂ ਕਿਹਦਾ ਫੋਨ ਆਇਆ ਤੇ ਫਿਰ ਉਹਦਾ ਜਿਹੜਾ ਨਾਮ ਆ, ਉਹਦਾ ਨਾਮ ਵੀ ਗੁਪਤ ਰੱਖਿਆ ਗਿਆ ਵਾ, ਉਹਨੂੰ ਜਿਹੜਾ ਇਨਾਮ ਆ ਉਹ ਦਿੱਤਾ ਦੇ ਦਿੱਤਾ ਗਿਆ ਜੀ?
ਬਿਲਕੁਲ ਜੀ, ਬਿਲਕੁਲ। ਜਿਸ ਬੰਦੇ ਨੇ ਸਾਨੂੰ ਇਹ ਚੀਜ਼ ਦੱਸੀ ਸੀ, ਰਾਤ ਹੀ ਉਹਦਾ ਕੰਮ ਜਿਹੜਾ ਉਹ ਪ੍ਰੋਵਾਈਡ ਉਹਨੂੰ ਕਰਵਾ ਦਿੱਤਾ ਗਿਆ ਸੀ। ਜੇ ਕਹੋਗੇ ਮੈਂ ਤੁਹਾਨੂੰ ਉਹਦੀ ਫੋਟੋ ਵੀ ਜਿਹੜੀ ਨਾ ਉਹ ਕੋਸ਼ਿਸ਼ ਕਰਾਂਗਾ ਵੀ ਪੈਸੇ ਦਿੰਦਿਆਂ ਦੀ ਗਿਣ ਕੇ ਤੁਹਾਨੂੰ ਫੋਟੋ ਵੀ ਪ੍ਰੋਵਾਈਡ ਕਰਵਾ ਦਾਂਗਾ ਉਹ ਵਾਲੀ।
ਬਿਲਕੁਲ ਠੀਕ ਹੈ ਜੀ,
ਉਹ ਜੋ ਗੱਲ ਕਹੀ ਸੀ ਉਹ ਆਪਾਂ ਪੂਰੀ ਕੀਤੀ ਹੈ।
ਜ਼ੁਬਾਨ।
ਤੇ ਤੁਹਾਨੂੰ ਇਹ ਵੀ ਕਿਹਾ ਸੀ ਵੀ ਉਹਦਾ ਨਾਂ ਆਪਾਂ ਨਹੀਂ ਦੱਸਾਂਗੇ, ਚਿਹਰਾ ਆਪਾਂ ਨਹੀਂ ਦੱਸਾਂਗੇ। ਜੇ ਤੁਸੀਂ ਫੋਟੋ ਲੈਣੀ ਚਾਹੋ ਤੇ ਆਪਾਂ ਉਹ ਪੂਰਾ ਮੂੰਹ ਕਵਰ ਕਰੋ, ਕਵਰ ਅਪ ਕਰਾ ਕੇ ਤੇ ਉਹ ਤੁਹਾਨੂੰ ਫੋਟੋ ਵੀ ਪ੍ਰੋਵਾਈਡ ਕਰ ਦਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭਾਟੀ ਸਾਹਿਬ ਦੀ ਦੁਕਾਨ ਤੋਂ ਕੱਪੜੇ ਚੋਰੀ ਹੁੰਦੇ ਨੇ, ਸੂਟ ਚੋਰੀ ਕਰਕੇ ਜਾਂਦੀਆਂ ਬੀਬੀਆਂ। ਜਦੋਂ ਵੀਡੀਓ ਵਾਇਰਲ ਹੁੰਦੀਆਂ, ਬੀਬੀਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀਆਂ ਨੇ। ਜਦੋਂ ਆਪਣੇ ਘਰਾਂ ਵਿੱਚ ਜਾਂਦੀਆਂ ਨੇ, ਉਹਨਾਂ ਦਾ ਮੁੰਡਾ ਹੀ ਵਿਖਾ ਦਿੰਦਾ ਵੀ ਪਾਪਾ ਮੰਮੀ ਅੱਜ ਦੇਖੋ ਤੇ ਭੂਆ ਕਿਹੜੇ ਕਾਰਨਾਮੇ ਕਰਕੇ ਗਈਆਂ ਨੇ। ਹਾਲਾਤ ਤੁਸੀਂ ਦੇਖ ਸਕਦੇ ਕੀ ਨੇ।
ਲਾਈਵ ਹੋਇਆ ਜੀ ਬੰਟੀ ਭਾਟੀਆ ਅੱਜ ਬੜੇ ਇੱਕ ਨਾ ਸਮਝੋ ਵੀ ਦੁਖੀ ਮਨ ਤੋਂ ਲਾਈਵ ਹੋ ਰਿਹਾ।
ਨਹੀਂ ਭਾਜੀ,
ਇਹ ਜਿਹੜਾ ਪਰਸੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਨਾ, ਦੁਕਾਨ ਤੋਂ ਸੂਟ ਚੁੱਕੇ ਗਏ ਸੀ। ਮੇਰੀ ਦੁਕਾਨ ਤੋਂ ਪਰਸੋਂ ਦੋ ਲੇਡੀਜ਼ ਆਈਆਂ ਸੀ ਜਿਹੜੀਆਂ ਰੱਖੜੀ ਦਾ ਨਾਂ ਲੈ ਕੇ ਸੂਟ ਲੈ ਕੇ ਗਈਆਂ ਮੇਰੀ ਦੁਕਾਨ ਤੋਂ ਚੁੱਕ ਕੇ। ਉਹ ਲੇਡੀਜ਼ ਨੂੰ ਆਪਾਂ ਆਪਣੇ ਸੋਰਸ ਲਾ ਕੇ, ਟਰੈਪ ਲਾ ਕੇ, ਪੱਤਰਕਾਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ, ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਵੀ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ। ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ, ਮੈਂ ਵੀ ਅੰਮ੍ਰਿਤਸਰ ਦਾ ਜਿੰਨਾ ਪੱਤਰਕਾਰ ਸਾਰਾ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲਵਾਈ ਸੀ। ਅੱਜ ਉਹ ਖਬਰ ਸਿਟੀ ਕੇਬਲ ਤੇ ਵੀ ਚੱਲਣੀ ਸੀ, ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਨਾ ਸਾਨੂੰ ਉਹ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਉਹ ਲੱਭ ਗਿਆ। ਕੋਈ ਸੱਜਣ ਸੀ ਜਿਹੜਾ ਜਿਹਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ।
ਜਿਹਨੂੰ ਆਪਾਂ ਕੋਈ ਇਨਾਮ ਦਾ ਵੀ ਦਿੱਤਾ। ਇਨਾਮ ਦਾ ਤੁਹਾਨੂੰ ਪਤਾ, ਜਦੋਂ ਲਾਲਚ ਵਿੰਦੇ ਕੋਈ ਹਰ ਕੋਈ ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ। ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਫੋਨ ਇਹਨਾਂ ਦੇ ਹੋਰ ਵੀ ਇਲਾਕੇ ਚੋਂ ਆ ਗਏ, ਆਪਣੇ ਵੀ ਸੋਰਸ ਲੱਗੇ, ਆਪਾਂ ਵੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ। ਦੇਖੋ, ਮੈਂ ਇੱਕ ਗੱਲ ਕਹੀ ਸੀ ਵੀ ਬਹੁਤ ਮਾੜੀ ਗੱਲ ਜਿਹੜਾ ਇਹਨਾਂ ਕੰਮ ਕੀਤਾ। ਅੱਜ ਉਹ ਬੀਬੀਆਂ ਸਾਡੇ ਕੋਲ ਆ ਗਈਆਂ ਨੇ। ਆਹ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਜੇ, ਆਹ ਵੇਖੋ ਬੀਬੀ ਜੀ ਨੇ ਕੇਸਕੀ ਬੰਨੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਈ ਜੇ। ਅੱਜ ਮੇਰਾ ਗਾਤਰਾ ਵੀ ਲਾਇਆ ਹੋਇਆ ਨੇ, ਮੈਨੂੰ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ। ਤੇ ਆ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ। ਮੈਨੂੰ ਨਾ ਆ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਂਦੀ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ, ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਆ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਣ ਡਈ ਹੈ। ਸਿੱਧਾ ਮੂੰਹ ਕਰ ਇੱਧਰ, ਫੋਟੋ ਮੈਂ ਕੱਪੜਾ ਲਵਾ ਕੇ ਫੋਟੋ ਕਰਾਵਾਂਗਾ ਜੀ। ਸਿੱਧਾ ਮੂੰਹ ਰੱਖ। ਆ ਜਨਾਨੀ ਜੇ ਤੇ ਆ ਜਨਾਨੀ ਜੇ। ਵੇਖੋ, ਮੈਂ ਐਡਰੈਸ ਅਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ, ਸਿਰਫ ਮੈਂ ਤੁਹਾਨੂੰ ਬਸ ਇੰਨਾ ਕੋਈ ਦੱਸਣਾ, ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਭਾਟੀਏ ਨੇ ਜਿਹੜੀ ਆਪਣੀ ਅਣਖ ਸੀ ਉਹ ਅਣਖ ਆਪਣੀ ਪੂਰੀ ਕਰ ਲਈ। ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ ਦਵਾਵਾਂ, ਇਹ ਲੋਕ ਮੇਰੇ ਨਾਲ ਠੱਗੀਆਂ ਮਾਰਨ ਆਏ। ਦੱਸੋ, ਆਏ ਵੀ ਕਿੱਥੋਂ? ਕੋਈ ਇੱਥੋਂ ਕੋਈ ਬਾਰਾਂ, ਚੌਦਾਂ, ਪੰਦਰਾਂ ਕਿਲੋਮੀਟਰ ਦੂਰੋਂ। ਕਿੱਥੇ ਪੈਸੇ ਪਾਣੇ ਸੀ ਇਹਨਾਂ ਕਮਾ ਕੇ ਸੂਟ ਖੜ ਕੇ, ਜਾਂ ਇਹਨਾਂ ਆਂਢ ਗੁਆਂਢ ਵੇਚਣਾ ਸੀ ਜਾਂ ਇਹਨਾਂ ਕਿਤੇ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਸੀ। ਇਹੋ ਜਿਹੇ ਪੈਸੇ ਪਾਣ ਲੱਗਿਆ ਵੀ ਇਹਨਾਂ ਨੂੰ ਥੋੜਾ ਰੱਬ ਦਾ ਡਰ ਨਹੀਂ ਆਉਂਦਾ, ਖੌਫ ਨਹੀਂ ਆਉਂਦਾ ਇਹੋ ਜਿਹੀਆਂ ਬੀਬੀਆਂ ਨੂੰ। ਅੱਗੋਂ ਤੋਂ ਵੀ ਮੈਂ ਕਹਾਂਗਾ, ਅੱਜ ਦੇ ਸਿਵਲ ਵਰਦੀ ਚ ਆਈਆਂ, ਅੱਗੋਂ ਤੋਂ ਵੀ ਮੈਂ ਕਹਾਂਗਾ ਕਿਤੇ ਤੁਹਾਨੂੰ ਕੋਈ ਬੀਬੀਆਂ ਖੁੱਲੀਆਂ ਚੁੰਨੀਆਂ ਵਿੱਚ ਕੋਈ ਇਹੋ ਜਿਹਾ ਕੋਈ ਦਿਖੇ ਤੇ ਬੇਸ਼ੱਕ ਜਿਹੜਾ ਨਾ ਬਿਲਕੁਲ ਟਰੈਪ ਲਾ ਲਿਓ, ਬਿਲਕੁਲ ਸੂਟ ਨਾ ਦਿਖਾਇਓ, ਗਾਹਕ ਮੋੜਨਾ ਮਨਜ਼ੂਰ ਕਰ ਲਿਓ, ਪਰ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਕਮਾਈ ਥੋੜੀ ਕਰ ਲਿਓ ਤੇ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਮੇਰੀ ਵੀਡੀਓ ਪਾਉਣ ਨਾਲ ਮੈਨੂੰ ਘੱਟ ਤੋਂ ਘੱਟ ਸੱਤ ਬੰਦਿਆਂ ਦੇ ਫੋਨ ਆ ਗਏ ਵੀ ਸਾਡੀ ਦੁਕਾਨ ਤੋਂ ਵੀ ਇਹਨਾਂ ਸੂਟ ਚੁੱਕੇ, ਸਾਡੀ ਦੁਕਾਨ ਤੋਂ ਵੀ ਇਹਨਾਂ ਚੁੱਕੇ ਆ। ਪਰ ਮੈਂ ਇਸੇ ਕਰਕੇ ਇਹਨਾਂ ਦੇ ਮੂੰਹ ਢਕਾਤੇ ਆ ਵੀ ਥੋੜਾ ਬਹੁਤਾ ਮੈਨੂੰ ਸ਼ਰਮ ਆ ਗਈ ਏ, ਇਹਨਾਂ ਨੂੰ ਮਾਸਾ ਸ਼ਰਮ ਨਹੀਂ ਇਸ ਚੀਜ਼ ਦੀ ਆਈ। ਅੱਜ ਤੁਹਾਡੇ ਭਰਾ ਨੇ ਪੱਤਰਕਾਰਾਂ ਦੇ ਸੋਰਸ ਨਾਲ, ਪੁਲਿਸ ਦੇ ਸੋਰਸ ਨਾਲ, ਕੋਈ ਮੁਖਬਰ ਦੇ ਸੋਰਸ ਨਾਲ, ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਮੈਨੂੰ ਇਹਨਾਂ ਤੱਕ ਪਹੁੰਚਾਇਆ। ਇਹ ਆਪਣਾ ਕੰਮ ਕਰ ਗਿਆ ਸੀ, ਪਰ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ, ਮੇਰੇ ਸੂਟ ਦੋ ਤਿੰਨ ਹਜ਼ਾਰ ਦੇ ਨਹੀਂ, ਮੈਂ ਕੀ ਕਹਾਂ ਹੁਣ ਤੁਹਾਨੂੰ ਵੀ ਮੈਂ ਕਿੰਨਾ ਕੁ ਇਸ ਚੀਜ਼ ਦੇ ਮਗਰ ਆਪਣਾ ਕਰ ਲਿਆ ਕੰਮ। ਬਸ ਇੱਕ ਇੱਜ਼ਤ ਦਾ ਸਵਾਲ ਸੀ ਵੀ ਇਹ ਬੀਬੀਆਂ ਨੂੰ ਫੜਨਾ, ਔਰ ਇਹ ਬੀਬੀਆਂ ਅੱਜ ਫੜ ਲਈਆਂ ਮੈਂ ਦੋਵੇਂ। ਇਹ ਹੁਣ ਦੁਕਾਨ ਤੇ ਆ ਗਈਆਂ। ਮੇਰਾ ਕੋਈ ਸੱਜਣ, ਇਹਨਾਂ ਦਾ ਕੋਈ ਨੌਨ ਸੀ, ਮੇਰਾ ਬਹੁਤ ਸੱਜਣ ਸੀ, ਉਸ ਬੰਦੇ ਨੇ ਕਿਹਾ ਵੀ ਇਹ ਦੁਕਾਨ ਤੇ ਆ ਕੇ ਮਾਫੀ ਮੰਗਣਗੀਆਂ, ਇਹ ਬੋਲ ਕੇ ਕਹਿਣਗੀਆਂ ਦੋ ਗੱਲਾਂ ਤੇ ਫਿਰ ਆਪਾਂ ਇਹਨਾਂ ਨੂੰ ਮਾਫ ਕਰਾਂਗੇ। ਭੈਣਾ, ਹੁਣ ਤੂੰ ਦੱਸ ਕੀ ਕਹਿਣਾ ਚਾਹੁੰਦੀ ਹੈ ਇਹਦੇ ਬਾਰੇ, ਬੋਲ।
ਮਾਫੀ ਦੇ ਦਿਓ, ਗਲਤੀ ਹੋ ਗਈ।
ਭੈਣਾ, ਦੱਸ ਇਹਦੇ ਬਾਰੇ ਬੋਲ, ਇਹਦੇ ਸੂਟਾਂ ਬਾਰੇ ਬੋਲ, ਕੀ ਕੀਤਾ ਆਪਾਂ, ਬੋਲ।
ਸੂਟ ਚੁੱਕ ਲਏ, ਸੂਟ ਚੁੱਕ ਲਏ।
ਹਾਂਜੀ, ਅੱਛਾ ਜੀ, ਚੁੱਕੇ ਸੀ ਸੂਟ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਗਾਲ ਨਹੀਂ ਕਰਦੇ, ਗਲਤੀ ਹੋ ਗਈ।
ਨਹੀਂ ਨਹੀਂ, ਗਾਂਹ ਗਲਤੀ ਨਹੀਂ, ਕੀ ਕਹਿਣਾ ਕੀ ਚਾਹੁੰਦੇ ਆਪਾਂ ਇਸ ਚੀਜ਼ ਬਾਰੇ? ਹਾਂਜੀ, ਬੋਲੋ ਭੈਣ, ਬੋਲੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੀ ਤੁਹਾਡੇ ਕੋਲ ਮਾਫੀ ਮੰਗਣਾ ਚਾਹੁੰਦੇ, ਹੋਰ ਕੀ ਗਲਤੀ ਹੋ ਗਈ ਹੈ?
ਤੇ ਜੇ ਅੱਗੋਂ ਤੋਂ ਕਿਤੇ ਗਲਤੀ ਹੋਰ ਕੀਤੀ ਤੇ?
ਨਹੀਂ, ਗਲਤੀ ਹੋ ਗਈ।
ਨਹੀਂ ਭੈਣੇ, ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਜੀ ਇੱਕ ਇਸੇ ਚੀਜ਼ ਦਾ ਹੀ। ਸੁਣ ਲੈ ਮੇਰੀ ਗੱਲ, ਕੋਰਟ 'ਚ ਕੇਸ ਚੱਲਣ ਡਿਆ, ਕੋਰਟ ਵੀ ਮੈਂ ਦੱਸ ਦਿੰਦਾ, ਤੁਸੀਂ ਤਰੀਕਾਂ ਵੀ ਭੁਗਤਣ ਡਏ ਹੋ।
ਨਿੱਕਾ ਤੁਹਾਡੀ ਗਾਲ ਤੁਹਾਡੀ ਦੁਕਾਨ ਤੇ।
ਹੈਂ, ਤੁਸੀਂ ਤਰੀਕਾਂ ਭੁਗਤਣ ਡਏ ਇਸ ਚੀਜ਼ ਦੀਆਂ, ਸਮਝਣ ਡਏ ਹੋ ਕਿ ਨਹੀਂ ਸਮਝਣ ਡਏ? ਸਮਝਣ ਡਏ ਹੋ ਕਿ ਨਹੀਂ ਸਮਝਣ ਡਏ, ਪਹਿਲਾਂ ਮੈਨੂੰ ਦੱਸੋ।
ਚਲੋ ਗਲਤੀ ਹੋ ਗਈ, ਗਲਤੀ ਦੀ ਮਾਫੀ ਤੇ ਤੁਹਾਡੇ ਕੋਲ ਹੀ
ਅੱਗੇ ਤੁਹਾਡੀ ਵੀਡੀਓ ਪਈ ਸੀ ਨਾ ਇਸ ਚੀਜ਼ ਦੀ, ਪਈ ਕਿ ਨਹੀਂ ਪਈ ਵੀਡੀਓ?
ਪਤਾ ਨਹੀਂ ਜੀ, ਮੇਰਾ ਚੇਤਾ ਨਹੀਂ।
ਮੈਂ ਦਿਖਾਦਾ ਹੁਣੇ ਵੀਡੀਓ।
ਚਲੋ ਕੋਈ ਗੱਲ ਨਹੀਂ ਹੁਣ।
ਨਹੀਂ ਪਤਾ ਨਹੀਂ, ਪਹਿਲਾਂ ਮੈਨੂੰ ਦੱਸੋ ਪਈ ਕਿ ਨਹੀਂ ਪਈ?
ਚਲੋ ਪਈ ਹੋ ਗਈ।
ਹਾਂ, ਤੇ ਤੂੰ ਬੀਬੀ ਦੱਸ, ਅੰਮ੍ਰਿਤਧਾਰੀ ਹੋ ਕੇ ਤੂੰ ਕੀ ਕਹਿਣਾ ਚਾਹੁੰਦੀ ਹੈ? ਹੈਂ? ਨਹੀਂ, ਗੁਰੂ ਕਾ ਗੁਰੂ ਦਾ ਆਪਾਂ ਅੰਮ੍ਰਿਤ ਛਕਿਆ ਹੈਂ, ਤੇ ਕੰਮ ਕੀ ਕਰਨੇ ਆਪਾਂ? ਲੱਖ ਲਾਹਨਤ ਤੁਹਾਡੇ ਇਹੋ ਜਿਹੇ ਜੰਮਣ ਤੇ, ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ, ਤੇ ਇਹਦੇ ਨਾਲੋਂ ਚੰਗਾ। ਜਿਹੜੇ ਪਿਓ ਘਰ ਹੋਈਆਂ ਉਹਦਾ ਨਾਂ ਬੇੜਾ ਗਰਕ ਕਰਨੀਆਂ ਤੁਸੀਂ ਦੋਵੇਂ ਜਨਾਨੀਆਂ। ਤੁਹਾਨੂੰ ਕਿੱਥੇ ਰੱਬ ਨੇ ਮਾਫ ਕਰਨਾ ਤੇ ਕਿੱਥੇ ਤੁਹਾਨੂੰ ਕਿਹੜੇ ਤੁਸੀਂ, ਤੁਹਾਨੂੰ ਮੈਂ ਕੀ ਕਹਾਂ, ਕਿਹੜੇ ਕੀੜੇ ਪੈ ਕੇ ਤੁਸੀਂ ਮਰਨਾ। ਤੁਹਾਨੂੰ ਮਾਸਾ ਸ਼ਰਮ ਨਹੀਂ ਹੈਗੀ ਇਸ ਚੀਜ਼ ਦੀ, ਤੁਸੀਂ ਦੁਕਾਨਾਂ ਤੋਂ ਆ ਕੇ ਚੀਜ਼ਾਂ ਚੁੱਕਣ ਡੀਆਂ ਹੋ, ਤੁਹਾਡੇ ਘਰ ਵਾਲੇ ਕੰਮ ਨਹੀਂ ਕਰਦੇ? ਥੋੜੀ ਬਹੁਤੀ ਸ਼ਰਮ ਕਰੋ, ਥੋੜਾ ਬਹੁਤਾ ਨੱਕ ਡੋਬ ਕੇ ਮਰੋ ਇਹੋ ਜਿਹੇ ਕੰਮ ਕਰਨ ਨਾਲੋਂ।
ਇਸ ਵੀਡੀਓ ਸ਼ੇਅਰ ਕੀਤਾ, ਅਸੀਂ ਆਪਣੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਚੋਰਨੀਆਂ ਕੁਛ ਹੀ ਘੰਟਿਆਂ 'ਚ ਜਿਹੜੀਆਂ ਉਹ ਫੜੀਆਂ ਗਈਆਂ ਤੇ ਖੁਦ ਆ ਕੇ ਆਪਣੀ ਚੋਰੀ ਮੰਨੀ ਵੀ ਹੈ। ਇਸ ਕਰਕੇ ਸੋਸ਼ਲ ਮੀਡੀਆ ਦਾ ਬੜੀ ਵੱਡੀ ਪਾਵਰ ਆ, ਇਸ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।